ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹੋਏ ਆਪ ਜੀ ਨਾਲ ਕੁਝ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਵਿੱਚ ਸੰਘਰਸ਼ ਭਰਿਆ ਜੀਵਨ ਜਿਹੜਾ ਹੈ ਉਹ ਬਤੀਤ ਕੀਤਾ ਤੇ ਕੌਮ ਅਤੇ ਲੋਕਾਂ ਦੀ ਰੱਖਿਆ ਦੇ ਲਈ ਉਹਨਾਂ ਨੇ ਕਈ ਜਿਹੜੇ ਸਨ ਉਹ ਯੁੱਧ ਕੀਤੇ। ਸੋ ਉਹਨਾਂ ਯੁੱਧਾਂ ਦੇ ਦੌਰਾਨ ਉਹਨਾਂ ਨੇ ਕੁਝ ਅਸਤਰ ਸ਼ਸਤਰ ਜਿਹੜੇ ਸੀਗੇ ਉਹ ਧਾਰਨ ਕੀਤੇ, ਅਪਣਾਏ। ਉਹਨਾਂ ਦੀ ਜਾਣਕਾਰੀ ਕਿ ਉਹ ਕਿਹੜੇ ਕਿਹੜੇ ਗੁਰੂ ਘਰ ਵਿੱਚ ਮੌਜੂਦ ਹਨ, ਕਿੱਥੇ ਅਸੀਂ ਉਹਨਾਂ ਦੇ ਦਰਸ਼ਨ ਕਰ ਸਕਦੇ ਹਾਂ, ਉਸ ਬਾਰੇ ਇੱਕ ਛੋਟੀ ਜਿਹੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਜੀ। ਉਮੀਦ ਹੈ ਕਿ ਤੁਹਾਨੂੰ ਪਸੰਦ ਆਏਗਾ। ਇਸ ਦੇ ਨਾਲ ਇੱਕ ਹੋਰ ਜ਼ਰੂਰੀ ਜਾਣਕਾਰੀ ਕਿ ਗੁਰੂ ਸਾਹਿਬ ਜੀ ਦੇ ਜਿਹੜੇ ਤੀਰ ਸਨ, ਉਹਨਾਂ ਦੇ ਨਾਲ ਸੋਨਾ ਲੱਗਿਆ ਹੁੰਦਾ ਸੀ ਕਿ ਜਦ ਵੀ ਕਿਸੇ ਸਾਹਮਣੇ ਵਾਲੀ ਫੌਜ ਦੇ, ਚਾਹੇ ਉਹ ਦੁਸ਼ਮਣ ਹੀ ਸੀਗਾ, ਉਹਨਾਂ ਨੂੰ ਕਿਸੇ ਦੇ ਤੀਰ ਲੱਗ ਜਾਂਦਾ ਹੈ ਤਾਂ ਉਸ ਸੋਨੇ ਨੂੰ ਵੇਚ ਕੇ ਉਸ ਦਾ ਇਲਾਜ ਕਰਾਇਆ ਜਾ ਸਕੇ ਜਾਂ ਫਿਰ ਜਿਹੜਾ ਹੈ ਉਹ ਪਰਿਵਾਰ ਆਪਣਾ ਉਸ ਸੋਨੇ ਨੂੰ ਵੇਚ ਕੇ ਆਪਣਾ ਗੁਜ਼ਾਰਾ ਕਰ ਸਕੇ, ਜੇਕਰ ਉਹ ਫੌਜੀ ਜਿਹੜਾ ਹੈ ਉਹ ਖਤਮ ਹੋ ਜਾਂਦਾ ਹੈ, ਜਿਹੜਾ ਸਾਹਮਣੇ ਦੁਸ਼ਮਣ, ਚਾਹੇ ਫੌਜ ਦਾ ਹੀ ਕਿਉਂ ਨਹੀਂ ਸੀਗਾ, ਹੈ ਨਾ। ਆਪਣੀ ਕੌਮ, ਆਪਣੇ ਲੋਕਾਂ ਦੀ ਜਿਹੜੀ ਹੈ ਉਹ ਜ਼ੁਲਮ ਤੋਂ ਰੱਖਿਆ ਕੀਤੀ। ਧੰਨਵਾਦ ਜੀ।